ਸਤਿ ਸ਼੍ਰੀ ਅਕਾਲ ਜੀ, ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਣਾ ਕਿ ਮਯੰਕ ਅਤੇ Himani ਦਾ ਕੁਝ ਕੁ ਦਿਨ ਪਹਿਲਾਂ ਬ੍ਰੇਕਅਪ ਹੋ ਚੁੱਕਿਆ ਹੈ। ਬ੍ਰੇਕਅਪ ਤੋਂ ਬਾਅਦ ਮਯੰਕ ਅਤੇ Himani ਨੇ ਇੱਕ ਦੂਜੇ ਉੱਤੇ ਬਹੁਤ ਹੀ ਵੱਡੇ ਵੱਡੇ ਇਲਜ਼ਾਮ ਲਾਏ ਹਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ Mayank Sharma ਇੰਸਟਾਗ੍ਰਾਮ ਉੱਪਰ ਲਾਈਵ ਆਇਆ ਸੀ। ਇੰਸਟਾਗ੍ਰਾਮ ਉੱਪਰ ਮਯੰਕ ਨੇ ਇਹੀ ਕਿਹਾ ਹੈ ਕਿ Himani ਅਤੇ Himani ਦੇ ਨਾਲ ਦੇ ਅਮਨ ਜੱਸ ਵਰਗੇ ਕਪਲ ਮੇਰੇ ਤੋਂ ਦੂਰ ਹੋ ਗਏ ਹਨ ਫੇਮ ਲੈ ਕੇ। ਉਹਨਾਂ ਨੇ ਮੈਨੂੰ ਕਦੇ ਕਾਲ ਵੀ ਨਹੀਂ ਕੀਤੀ ਅਤੇ ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਉਹ ਭੁੱਲ ਕੇ ਵੀ ਅੰਮ੍ਰਿਤਸਰ ਵਿੱਚ ਨਾ ਆ ਜਾਣ। ਅੱਗੇ ਅੱਗੇ ਕੀ ਕਿਹਾ ਹੈ Mayank Sharma ਨੇ, ਇਹ ਤੁਸੀਂ ਅੱਗੇ ਸੁਣ ਹੀ ਸਕਦੇ ਹੋ।
ਅੰਮ੍ਰਿਤਸਰ ਆਉਣਾ ਕਿ ਨਹੀਂ ਆਉਣਾ? ਬਾਹਰ ਗੱਡੀ ਗੁੱਡੀ ਨਾ ਘੇਰੀ ਜਾਵੇ। ਹਾਂ, ਪਤਾ ਨਹੀਂ ਅੰਮ੍ਰਿਤਸਰ ਆਉਣਾ ਕਿ ਨਹੀਂ ਆਉਣਾ ਕਿਸੇ ਨੇ। ਹਾਂ, ਧਮਕੀ ਧਮਕੀ ਸਮਝਣ, ਜਿੰਨਾ ਸਮਝਣੀ ਧਮਕੀ ਸਮਝ ਲੈਣ, ਠੀਕ ਹੈ। ਇਹ ਹੁਣ ਕੋਈ ਚੱਕਰ ਨਹੀਂ। ਮੈਂ ਕਿਹਾ ਜਿਹੜੇ ਮਰਜ਼ੀ, ਮੈਂ ਕਿਹਾ ਪੇਜਾਂ ਵਾਲੇ ਵਾਇਰਲ ਕਰ ਦੇਣ, ਵੀਡੀਓ ਬਣਾ ਦੇਣ, ਜੋ ਕਰ ਦੇਣ ਕਰ ਦੇਣ, ਕੋਈ ਚੱਕਰ ਨਹੀਂ।